ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਠੀਕ ਹੈ ਜੀ, ਆਹ ਕੱਪੜਾ ਤੁਹਾਨੂੰ ਵਿਛਿਆ ਹੋਇਆ ਦਿਸਦਾ ਹੋਊ, ਕਮੀਜ਼ ਦੀ ਕਟਾਈ ਆਪਾਂ ਘੇਰਾ ਉਤਾਰ ਲਿਆ। ਕਾਟਨ ਦਾ ਸਟਾਫ ਆ। ਕਾਟਨ ਦੇ ਸਟਾਫ ਵਿੱਚ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹੀ ਚੀਜ਼ ਦੱਸਦੀ ਹੁੰਦੀ ਹਾਂ ਵੀ ਉਹਨੂੰ ਵਾਸ਼ ਕਰ ਲਿਆ ਕਰੋ, ਪਾਣੀ ਦੇ ਵਿੱਚ ਡਿੱਪ ਕਰਕੇ ਚੰਗੀ ਤਰ੍ਹਾਂ ਧੋ ਲਿਆ ਕਰੋ। ਆਹ ਵਾਲੀ ਕੰਨੀ ਵਗੈਰਾ ਉਤਾਰ ਦਿਆ ਕਰੋ, ਕਾਟਾ ਪਾਵਾਂਗੇ, ਕੰਨੀ ਆਟੋਮੈਟਿਕ ਆਪਣੀ ਉਤਰ ਜਾਣੀ ਹੈ। ਠੀਕ ਹੈ ਜੀ, ਹੁਣ ਤੁਸੀਂ ਇਸ ਨਾਪ ਦੇ ਹਿਸਾਬ, ਇਹਨਾਂ ਦਾ ਨਾਪ ਮੈਂ ਮੈਂਸ਼ਨ ਕਰਦੀ ਹਾਂ, ਇਸ ਨਾਪ ਦੇ ਹਿਸਾਬ ਦੇ ਨਾਲ ਕਾਟਾਂ ਸੁਣ ਲਓ ਕਿਵੇਂ ਪੈਣਗੀਆਂ। ਠੀਕ ਹੈ ਜੀ, ਇਹਨਾਂ ਦੇ ਕਮੀਜ਼ ਦੀ ਜਿਹੜੀ ਲੈਂਥ ਹੈਗੀ ਹੈ ਜੀ ਬਿਆਲੀ ਇੰਚ, ਆਪਾਂ ਟਕ ਇਹਦੀ ਕਟਾਈ ਕੀਤੀ ਆ ਪੰਤਾਲੀ ਇੰਚ ਦੀ। ਠੀਕ ਹੈ ਜੀ, ਤੇ ਘੇਰ ਇਹਨਾਂ ਦਾ ਹੈਗਾ ਵੀਹ ਇੰਚ ਜੀ, ਤੀਰਾ ਇਹਨਾਂ ਦਾ ਹੈਗਾ ਤੇਰਾਂ ਇੰਚ ਜੀ, ਛਾਤੀ ਇਹਨਾਂ ਦੀ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਤੇ ਕਮਰ ਫੁੱਲ ਨਾਪ ਅਠਾਰਾਂ, ਫੁੱਲ ਨਾਪ ਛੱਤੀ, ਹਾਫ ਨਾਪ ਅਠਾਰਾਂ ਜੀ, ਹਿੱਪ ਫੁੱਲ ਨਾਪ ਚਾਲੀ, ਹਾਫ ਨਾਪ ਵੀਹ। ਠੀਕ ਹੈ ਜੀ, ਇਸ ਨਾਪ ਦੇ ਹਿਸਾਬ ਦੇ ਨਾਲ ਸਾਰੀਆਂ ਕਾਟਾਂ ਦੱਸਣ ਲੱਗੀਆਂ ਕਿਸ ਤਰ੍ਹਾਂ ਪੈਣਗੀਆਂ, ਦੇਖੋ ਜੀ ਇਸ ਵੀਡੀਓ ਦੇ ਵਿੱਚ। ਠੀਕ ਹੈ ਜੀ, ਸਭ ਤੋਂ ਪਹਿਲਾਂ ਇਹਨਾਂ ਦਾ ਤੀਰਾ ਮੈਂ ਦੱਸ ਦਿੱਤਾ ਤੁਹਾਨੂੰ, ਤੇਰਾਂ ਇੰਚ ਹੈ। ਠੀਕ ਹੈ ਜੀ, ਤੀਰਾ ਆਪਾਂ ਪੈਣਾ ਇੱਥੋਂ ਸਾਢੇ ਛੇ ਇੰਚ ਜੀ। ਓਕੇ ਜੀ, ਇਸ ਤਰ੍ਹਾਂ ਛੇ ਛੇ ਬਾਰਾਂ, ਸਾਢੇ ਛੇ ਤੇਰਾਂ। ਠੀਕ ਹੈ ਜੀ, ਆ ਲਓ ਜੀ, ਮੋਢੇ ਦੀ ਲੈਂਥ ਪੈਣੀ ਹੈ ਇੱਥੋਂ ਸੱਤ ਇੰਚ ਜੀ, ਲਾਈਟ ਜਿਹਾ ਮਾਰਕ ਕਰ ਲਿਓ। ਠੀਕ ਹੈ, ਫਿਰ ਸਾਹਮਣੇ ਦੀ ਮਾਰਕਿੰਗ ਨਿਕਲਦੀ ਹੁੰਦੀ ਹੈ ਇੱਥੋਂ, ਇੱਥੋਂ ਪਊਗਾ ਸਾਢੇ ਛੇ ਪਾਇਆ, ਇੱਥੋਂ ਛੇ ਪਊਗਾ ਜੀ ਇੱਥੋਂ। ਠੀਕ ਹੈ ਜੀ, ਛੇ ਔਰ ਸਾਢੇ ਛੇ ਨੂੰ ਇਸ ਤਰ੍ਹਾਂ ਮਿਲਾ ਦੋਗੇ। ਓਕੇ ਜੀ, ਹੁਣ ਇਹਦਾ ਇਸ ਤਰ੍ਹਾਂ ਬਾਕਸ ਬਣ ਜਾਊਗਾ ਸੱਤ ਇੰਚ ਤੇ। ਠੀਕ ਹੈ ਜੀ, ਹੁਣ ਇਹਨੇ ਇਹਨਾਂ ਦਾ ਜਿਹੜਾ ਸਾਹਮਣਾ ਉਹ ਹੈਗਾ ਚੌਦਾਂ ਇੰਚ ਤੇ, ਸੱਤ ਸੱਤ ਚੌਦਾਂ, ਅੱਧਾ ਇੰਚ ਸਪੇਸ ਦਾ ਆਊ ਅੱਠ, ਇੱਥੇ ਪਊਗੀ ਡੇਢ ਇੰਚ ਦੀ ਸਾਹਮਣੇ ਦੀ ਕਾਟ ਫਰੰਟ ਦੇ ਪੱਲੇ ਦੀ। ਠੀਕ ਹੈ ਜੀ, ਡੇਢ ਇੰਚ ਦੀ ਕਾਟ ਪਊਗੀ ਫਰੰਟ ਦੇ ਪੱਲੇ ਦੀ ਵੀਰੇ, ਧਿਆਨ ਰੱਖਿਓ ਤੁਸੀਂ ਵੀ। ਇਸ ਨਾਪ ਦੇ ਹਿਸਾਬ ਦੇ ਨਾਲ ਫਰੰਟ ਦੇ ਪੱਲੇ ਦੀ ਜੇ ਸਾਹਮਣਾ ਚੌਦਾਂ ਇੰਚ ਆ ਤਾਂ ਡੇਢ ਇੰਚ ਦੀ ਕਾਟ ਪੈਂਦੀ ਹੁੰਦੀ ਆ। ਬੈਕ ਦੇ ਪੱਲੇ ਦੀ ਪਊਗੀ ਜੀ ਇੱਥੇ ਪੌਣੇ ਇੱਕ ਤਿੰਨ ਦੀ, ਇਸ ਤਰ੍ਹਾਂ ਜੀ। ਠੀਕ ਹੈ ਜੀ, ਹੁਣ ਇੱਥੋਂ ਜਿਹੜਾ ਹੈਗਾ ਗਲੇ ਦੀ ਚੌੜਾਈ ਪਾਉਣੀ ਆ ਪੰਜ ਇੰਚ, ਢਾਈ ਦਾ ਪੰਜ ਇੰਚ ਹੋ ਜੂ, ਸਵਾ ਕੁ ਦੋ ਤੇ ਕਰਿਓ। ਠੀਕ ਹੈ ਜੀ, ਅੱਧਾ ਇੰਚ ਸੀਨ ਦੇ ਵਿੱਚ ਆ ਕੇ ਪੰਜ ਇੰਚ ਕਟਾਈ ਫੁੱਲ ਹੋ ਜੂ। ਹੁਣ ਇਹਨਾਂ ਦੀ ਕੱਸ ਤੋਂ ਲੈ ਕੇ ਹਿੱਪ ਤੱਕ ਦੀ ਜਿਹੜਾ ਸਪੇਸ ਮਾਰਜਨ ਹੈਗਾ ਉਹ ਹੈਗਾ ਪੰਦਰਾਂ ਇੰਚ ਜੀ, ਸੋਲਾਂ ਇੰਚ ਤੇ ਮਾਰਕਿੰਗ ਕੀਤੀ ਜਾਊਗੀ। ਠੀਕ ਹੈ ਜੀ, ਹਿੱਪ ਇਹਨਾਂ ਦੀ ਹੈਗੀ ਹੈ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਵੀਹ ਦਾ ਹਾਫ ਦਸ ਜੀ।
ਆ ਲਓ ਜੀ, ਛਾਤੀ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਵੀਹ ਦਾ ਅੱਧ ਦਸ ਜੀ, ਅੱਧਾ ਇੰਚ ਪਲੇਟ ਮਾਰਜਨ ਸਾਢੇ ਦਸ ਜੀ। ਕਮਰ ਫੁੱਲ ਨਾਪ ਛੱਤੀ, ਹਾਫ ਨਾਪ ਅਠਾਰਾਂ, ਠੀਕ ਹੈ ਜੀ, ਅਠਾਰਾਂ ਦਾ ਅੱਧ ਨੌ ਜੀ, ਨੌ ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ ਸਾਢੇ ਨੌ ਜੀ। ਓਕੇ ਜੀ, ਇੱਥੋਂ ਸਾਢੇ ਨੌ ਜੀ, ਠੀਕ ਹੈ ਜੀ। ਹਿੱਪ ਦੀ ਮਾਰਕਿੰਗ ਆਪਾਂ ਕਰ ਦਿੱਤੀ ਵੀਰੇ, ਫਿਰ ਵੀ ਕਿਤੋਂ ਨਾ ਸਮਝ ਆਵੇ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਛਾਤੀ, ਕਮਰ ਔਰ ਹਿੱਪ ਦੀ ਮਾਰਕਿੰਗ ਮਿਲਾਵਾਂਗੇ। ਇੱਥੋਂ ਦੋ ਇੰਚ ਦਾ ਇਸ ਤਰ੍ਹਾਂ ਹੀ ਰੱਖਿਆ ਕਰੋ, ਉਸ ਤੋਂ ਬਾਅਦ ਇਹਨੂੰ ਕਾਟ ਨੂੰ ਇਸ ਤਰ੍ਹਾਂ ਲਿਜਾਇਆ ਕਰੋ, ਠੀਕ ਹੈ ਜੀ, ਇਸ ਤਰ੍ਹਾਂ। ਓਕੇ ਜੀ, ਹੁਣ ਆ ਜਾਓ ਇਹਨਾਂ ਦੇ ਪਲੇਟ। ਪਲੇਟ ਇਹਨਾਂ ਦੇ ਸਾਢੇ ਦਸ ਇੰਚ ਤੇ ਤਿਆਰ ਹੈ ਜੀ। ਇੱਥੋਂ ਪਲੇਟਾਂ ਦੀ ਮਾਰਕਿੰਗ ਹੋਊਗੀ ਸਾਢੇ ਗਿਆਰਾਂ ਇੰਚ ਤੇ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇੱਥੋਂ ਗੈਪ ਜਿਹੜਾ ਰੱਖਣਾ ਪਲੇਟ ਦਾ, ਉਹ ਆਪਾਂ ਰੱਖਣਾ ਤਿੰਨ ਇੰਚ ਜੀ। ਪਲੇਟ ਲੰਬੀ ਰੱਖਣੇ ਆ ਛੇ ਇੰਚ ਜੀ, ਠੀਕ ਹੈ ਜੀ, ਛੇ ਇੰਚ ਜੀ। ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦੋਗੇ। ਇੱਥੋਂ ਜਿਹੜੇ ਪਲੇਟਾਂ ਦਾ ਗੈਪ ਹੋਊਗਾ ਢਾਈ ਢਾਈ ਇੰਚ ਤੇ ਹੋਊਗਾ ਜੀ, ਨਾਪ ਦੇ ਹਿਸਾਬ ਦੇ ਨਾਲ ਹੀ ਪਲੇਟਾਂ ਦਾ ਗੈਪ ਪੈਂਦਾ ਹੁੰਦਾ, ਠੀਕ ਹੈ ਜੀ। ਇੱਥੇ ਕਮਰ ਤੇ ਮਿਲਾ ਦੇਣੀ ਹੁੰਦੀ ਹੈ ਇਹ ਪਲੇਟ, ਔਰ ਇੱਥੇ ਹੁੰਦੀ ਆ ਸਾਢੇ ਛੇ ਇੰਚ ਤੇ ਇੱਥੇ ਆਊਗੀ ਜੀ, ਠੀਕ ਹੈ। ਇਹਨੂੰ ਗੋਲ ਘੁਮਾ ਕੇ ਇੰਚੀ ਟੇਪ ਨੂੰ ਇਸ ਤਰ੍ਹਾਂ ਰੱਖ ਕੇ ਦੇਖ ਲਿਆ ਕਰੋ, ਠੀਕ ਹੈ ਜੀ। ਮੈਨੂੰ ਤਾਂ ਹਰ ਰੋਜ਼ ਦੀ ਕਟਾਈ ਕਰਕੇ ਅੰਦਾਜ਼ਾ ਹੋ ਜਾਂਦਾ, ਇਸ ਤਰ੍ਹਾਂ ਲਗਾ ਲਿਆ ਕਰੋ ਤੁਸੀਂ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਬਸ ਇਹਦੀ ਕਟਾਈ ਕਰ ਦੇਣੀ ਹੈ ਵੀਰੇ। ਆਹ ਐਕਸਟਰਾ ਕੱਪੜਾ ਕੰਨੀ ਨਾਲ ਹੀ ਕੱਟੀ ਜਾਊਗੀ ਇਸ ਤਰ੍ਹਾਂ, ਇੱਥੋਂ ਕਟਾਈ ਸ਼ੁਰੂ ਕਰ ਦਿਓ, ਠੀਕ ਹੈ ਜੀ। ਹਲੋ ਜੀ, ਤੁਹਾਡੇ ਸਾਹਮਣੇ ਆ, ਮੈਂ ਕਟਾਈ ਕਰਕੇ ਦੱਸਦੀ ਹਾਂ ਤੁਹਾਨੂੰ। ਇੱਥੋਂ ਸ਼ੁਰੂ ਕਰੋਗੇ ਕਟਾਈ। ਇਸ ਨਾਪ ਦੇ ਹਿਸਾਬ ਦੇ ਨਾਲ ਆਪਾਂ ਤੁਹਾਨੂੰ ਸਾਰੀਆਂ ਕਾਟਾਂ ਦੱਸ ਦਿੱਤੀਆਂ ਜੀ। ਗਰਮੀ ਦਾ ਮੌਸਮ ਆ, ਪੱਖਾ ਚਲਾਉਣਾ ਪੈਂਦਾ ਤੇ ਉਹਦਾ ਕਰਕੇ ਹੁਣ ਕੱਪੜਾ ਹਨਾ ਇੱਧਰ ਉੱਧਰ ਹੋ ਜਾਂਦਾ ਕਈ ਵਾਰ। ਆ ਲਓ ਜੀ, ਇੱਥੇ ਆ ਗਏ। ਹੁਣ ਆਪਾਂ ਮੋਢੇ ਦੀਆਂ ਕਾਟਾਂ ਪਾਵਾਂਗੇ। ਫਰੰਟ ਔਰ ਬੈਕ ਦੀ ਕਾਟ ਪਹਿਲਾਂ ਪਾ ਦਾਂਗੇ ਚਾਰੇ ਪੱਲੇ ਚੱਕ ਕੇ ਇਸ ਤਰ੍ਹਾਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਪਾ ਦਿਆ ਕਰੋ। ਆ ਲਓ ਜੀ, ਉਸ ਤੋਂ ਬਾਅਦ ਆ ਤੀਰੇ ਦੀ ਵੀ ਪਾ ਦਿਓ ਡੇਢ ਇੰਚ ਦੀ। ਇਹ ਡੇਢ ਇੰਚ ਦੀ ਕਾ ਅੱਧੇ ਇੰਚ ਦੀ ਕਾਟ ਪਾਉਣ ਤੋਂ ਬਾਅਦ ਨਾ ਇੱਥੋਂ ਕੈਂਚੀ ਇਸ ਤਰ੍ਹਾਂ ਘੁਮਾ ਦਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਦੋਨਾਂ ਦੇ ਕੱਟ ਲਗਾ ਦਿਆ ਕਰੋ। ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਇੱਥੋਂ ਦੋ ਪੱਲੇ ਚੱਕੋਗੇ ਵੀਰੇ, ਇਸ ਤਰ੍ਹਾਂ ਇਸ ਤਰ੍ਹਾਂ ਚੱਕ ਕੇ ਫਰੰਟ ਦੀ ਕਾਟ ਪਾਉਂਗੇ ਜੀ। ਕਿਸ ਤਰ੍ਹਾਂ ਪਾਉਣੀ ਹੈ? ਇਸ ਤਰ੍ਹਾਂ ਜੀ, ਦੇਖੋ। ਠੀਕ ਹੈ ਜੀ, ਇਸ ਤਰ੍ਹਾਂ ਕਾਟ ਪੈ ਗਈ। ਹੁਣ ਤੁਸੀਂ ਕੀ ਕਰਨਾ ਵੀਰੇ, ਇੱਥੇ ਬਰੀਕ ਜਿਹੇ ਕੱਟ ਲਗਾ ਲਿਆ ਕਰੋ, ਜਦੋਂ ਦੂਸਰੇ ਪਾਸੇ ਮਾਰਕਿੰਗ ਕਰੋਗੇ ਤਾਂ ਕੋਈ ਵੀ ਪ੍ਰੋਬਲਮ ਨਾ ਆਊਗੀ। ਕੱਟ ਨਾਲ ਕੱਟ ਮੈਚ ਹੋ ਕੇ ਇਹ ਹੋ ਜਾਂਦਾ ਹੁੰਦਾ। ਠੀਕ ਹੈ, ਇੱਥੇ ਇਸ ਤਰ੍ਹਾਂ ਲਗਾ ਲਿਆ ਕਰੋ। ਇਧਰ ਹਿੱਪ ਦਾ ਵੀ ਇਸ ਤਰ੍ਹਾਂ ਕੱਟ ਲਗਾ ਲਿਆ ਕਰੋ। ਠੀਕ ਹੈ, ਫੋਲਡਿੰਗ ਵੇਲੇ ਧਿਆਨ ਰੱਖੋਗੇ ਔਰ ਮਾਰਕਿੰਗ ਦਾ ਪਤਾ ਲੱਗ ਜਾਂਦਾ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਆ ਮਾਰਕਿੰਗ ਇਸੇ ਤਰ੍ਹਾਂ ਇੰਚੀ ਟੇਪ ਦੀ ਨੋਕ ਦੇ ਨਾਲ ਇਸ ਤਰ੍ਹਾਂ ਉਧਰ ਪਹੁੰਚਦੀ ਕਰ ਦੇਣੀ ਆਪਾਂ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।